ਸਤਿ ਸ੍ਰੀ ਅਕਾਲ ਜੀ ਮੇਰੇ ਵੱਲੋਂ ਸਾਰੇ ਦਰਸ਼ਕਾਂ ਨੂੰ। ਆਸ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਘਰ ਬੈਠੇ ਸਾਡੇ ਗੀਤਾਂ ਦਾ ਆਨੰਦ ਮਾਣ ਰਹੇ ਹੋਵੋਗੇ। ਕਿਵੇਂ ਦੇ ਲੱਗ ਰਹੇ ਨੇ ਨਵੇਂ-ਨਵੇਂ ਲੋਕ ਗੀਤ? ਸਾਡੀ ਕੋਸ਼ਿਸ਼ ਹੈ ਕਿ ਨਵੇਂ-ਨਵੇਂ ਲੋਕ ਗੀਤ ਤੁਹਾਨੂੰ ਸੁਣਾਈਏ। ਤੇ ਤੁਸੀਂ ਵੀ ਕੋਈ ਗੀਤ ਸੁਣਨਾ ਚਾਹੁੰਦੇ ਹੋ ਜਾਂ ਤੁਸੀਂ ਕੋਈ ਲਾਈਨਾਂ ਤੁਹਾਨੂੰ ਕੁਛ ਆਉਂਦੀਆਂ ਨੇ, ਉਹ ਲਾਈਨਾਂ ਸਾਨੂੰ ਜ਼ਰੂਰ ਦੱਸੋ। ਜੇ ਕੋਈ ਗੀਤ ਆਉਂਦਾ ਹੈ ਤਾਂ ਨਵਾਂ ਲਿਖਵਾਓ ਵੀ ਜ਼ਰੂਰ ਸਾਨੂੰ। ਜੇ ਕੋਈ ਸੁਣਨਾ ਚਾਹੁੰਦੇ ਹੋ ਤਾਂ ਦੱਸੋ ਵੀ ਜ਼ਰੂਰ, ਹੈ ਨਾ? ਤੇ ਆਪਾਂ ਤੁਹਾਡੀ ਫਰਮਾਇਸ਼ ਜ਼ਰੂਰ ਪੂਰੀ ਕਰਾਂਗੇ। ਤੇ ਅੱਜ ਇੱਕ ਹੋਰ ਪਿਆਰਾ ਜਿਹਾ ਲੋਕ ਗੀਤ, ਜੋ ਮੈਨੂੰ ਲੱਗਦਾ ਹੈ ਕਿ ਅੱਜ ਦੇ ਸਮੇਂ ਦਾ ਦੁਖਾਂਤ ਹੈ। ਜਿਨ੍ਹਾਂ ਦੇ ਘਰਾਂ 'ਚ ਇਹੋ ਜਿਹੀਆਂ ਚੀਜ਼ਾਂ ਜਾਂ ਨਸ਼ੇ ਨੇ, ਸ਼ਾਇਦ ਉਹਨਾਂ ਭੈਣਾਂ ਨਾਲ, ਉਹਨਾਂ ਮਾਵਾਂ ਨਾਲ ਇੱਦਾਂ ਹੀ ਬੀਤਦੀ ਹੋਊਗੀ। ਵਾਹਿਗੁਰੂ ਕਰਕੇ ਕਦੇ ਵੀ ਇੱਦਾਂ ਨਾ ਹੋਵੇ ਤੇ ਸਾਡਾ ਪੰਜਾਬ ਹਮੇਸ਼ਾ ਹੱਸਦਾ ਵਸਦਾ ਰਹੇ। ਇਸ ਤਰ੍ਹਾਂ ਦਾ ਇੱਕ ਪਿਆਰਾ ਜਿਹਾ ਲੋਕ ਗੀਤ। ਰਾਂਝਾ ਮੇਰਾ ਪੋਸਤੀ ਮਾਏ, ਨੀ ਰਾਂਝਾ ਪੋਸਤੀ ਭਲੀਏ। ਪੋਸਤ ਪੀਂਦਾ ਮਾਏ, ਨੀ ਤਿੰਨ ਸੇਰ ਰੋਜ਼ ਦਾ ਭਲੀਏ। ਸੱਗੀ ਮੇਰੀ ਵੇਚਤੀ ਮਾਏ, ਨੀ ਫੁੱਲ ਵੇਚ ਤੇ ਭਲੀਏ। ਪੋਸਤ ਪੀਂਦਾ ਮਾਏ, ਨੀ ਤਿੰਨ ਸੇਰ ਰੋਜ਼ ਦਾ ਭਲੀਏ। ਰਾਂਝਾ ਮੇਰਾ ਪੋਸਤੀ ਮਾਏ, ਨੀ ਰਾਂਝਾ ਪੋਸਤੀ ਭਲੀਏ। ਪੋਸਤ ਪੀਂਦਾ ਮਾਏ, ਨੀ ਤਿੰਨ ਸੇਰ ਰੋਜ਼ ਦਾ ਭਲੀਏ। ਟਿੱਕਾ ਮੇਰਾ ਵੇਚਤਾ ਮਾਏ, ਨੀ ਸੂਈ ਮੇਰੀ ਵੇਚਤੀ ਭਲੀਏ। ਪੋਸਤ ਪੀਂਦਾ ਮਾਏ, ਨੀ ਤਿੰਨ ਸੇਰ ਰੋਜ਼ ਦਾ ਭਲੀਏ। ਟੀਕਾ ਦੇ ਦੇ ਧੀਏ, ਨੀ ਸੂਈ ਦੇ ਦੇ ਭਲੀਏ। ਨਾਲੇ ਦੇ ਦੇ ਧੀਏ, ਨੀ ਇਸ ਪੋਸਤ ਦੇ ਬਦਲੇ। ਝਗੜਾ ਮਟਾ ਦੇ ਧੀਏ, ਨੀ ਇਸ ਪੋਸਤ ਦੇ ਬਦਲੇ। ਛਾਪਾਂ ਵੇਚਤੀਆਂ ਮਾਏ, ਨੀ ਛੱਲੇ ਵੇਚ ਤੇ ਭਲੀਏ। ਪੋਸਤ ਪੀਂਦਾ ਮਾਏ, ਨੀ ਤਿੰਨ ਸੇਰ ਰੋਜ਼ ਦਾ ਭਲੀਏ।